ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਸਿੱਧੂ ਮੂਸੇਵਾਲੇ ਬਾਈ ਦਾ ਬਰਥਡੇ ਆ ਤੇ 2 ਸਾਲ ਹੋ ਗਏ ਬਾਈ ਨੂੰ ਆਪਣੇ ਕੋਲੋਂ ਗਿਆ ਨੂੰ, ਤੇ 2 ਸਾਲਾਂ ਬਾਅਦ ਅੱਜ ਬਾਈ ਦਾ ਦੂਜਾ ਬਰਥਡੇ ਆ ਤੇ ਬਾਈ ਨੂੰ ਸਾਡੇ ਸਾਰਿਆਂ ਵੱਲੋਂ ਹੈਪੀ ਬਰਥਡੇ। ਤੇ ਦੇਖੀਏ ਤਾਂ ਅੱਜ ਇੰਡਸਟਰੀ ਵਿੱਚੋਂ ਕਈ ਜਾਣੇ ਸਿੱਧੂ ਮੂਸੇਵਾਲੇ ਨੂੰ ਬਰਥਡੇ ਵਿਸ਼ ਵੀ ਕਰ ਰਹੇ ਨੇ, ਜਿਨ੍ਹਾਂ ਵਿੱਚੋਂ R Nait ਵੀ ਕਾਫੀ ਲੰਮੇ ਅਰਸੇ ਤੋਂ ਬਾਅਦ ਦੇਖੀਏ ਤਾਂ ਸਿੱਧੂ ਮੂਸੇਵਾਲੇ ਬਾਰੇ ਕੁਝ ਬੋਲਦਾ ਹੋਇਆ ਦਿਖਾਈ ਦਿੱਤਾ ਹੈ, ਜਿਸ ਵਿੱਚ R Nait ਨੇ ਇੱਕ ਸਟੋਰੀ ਪਾਉਂਦੇ ਹੋਏ ਲਿਖਿਆ ਹੈ ਕਿ ਹੈਪੀ ਬਰਥਡੇ ਭਰਾ ਮੇਰਿਆ, ਤੇਰੀ ਕਮੀ ਕਦੇ ਵੀ ਪੂਰੀ ਨਹੀਂ ਹੋਣੀ। ਜਦੋਂ ਤੂੰ ਸੀ ਜ਼ਿੰਦਗੀ ਨੂੰ ਜਿਉਣ ਦਾ ਸਵਾਦ ਹੀ ਹੋਰ ਸੀ, ਖੁਸ਼ੀ ਜਿਹੀ ਹੁੰਦੀ ਸੀ ਆਪਣੇ ਇਸ ਮਿਊਜ਼ਿਕ ਫੀਲਡ ਨੂੰ ਲੈ ਕੇ। ਘਰਦਿਆਂ ਨੂੰ ਵੀ ਬਹੁਤ ਚਾਅ ਹੁੰਦਾ ਸੀ ਕਿਉਂਕਿ ਬਹੁਤ ਗਰਾਊਂਡ ਲੈਵਲ ਤੋਂ ਉੱਠਿਆ ਸੀ, ਕਦੀ ਸੋਚਿਆ ਨਹੀਂ ਸੀ ਵੀ ਇੰਨਾ ਪਿਆਰ ਮਿਲਣਾ ਹੈ। Always miss you brother. ਦੋਸਤੋ, R Nait ਨੇ ਇਹ ਵਾਲੀ ਸਟੋਰੀ ਸਿੱਧੂ ਮੂਸੇਵਾਲੇ ਦੇ ਬਰਥਡੇ ਉੱਪਰ ਸਾਂਝੀ ਕੀਤੀ ਹੈ ਤੇ ਆਪਣੇ ਭਾਵੁਕ ਬੋਲ ਵੀ ਲਿਖੇ ਨੇ। ਬਾਕੀ ਤੁਸੀਂ ਵੀ ਸਾਰੇ ਸਿੱਧੂ ਮੂਸੇਵਾਲੇ ਨੂੰ ਕਮੈਂਟਾਂ ਵਿੱਚ ਬਰਥਡੇ ਵਿਸ਼ ਜ਼ਰੂਰ ਕਰਿਓ ਤੇ ਨਾਲ ਦੀ ਨਾਲ #JusticeForSidhuMoosewala ਵੀ ਲਿਖਣਾ ਨਾ ਭੁੱਲਿਓ। ਤੇ ਜਲਦ ਮਿਲਦੇ ਹਾਂ ਆਪਾਂ ਇੱਕ ਨਵੀਂ ਅਪਡੇਟ ਨਾਲ। ਧੰਨਵਾਦ।